ਤਸਵੀਰਾਂ ਦੁੱਖ ਦੇਣ ਵਾਲੀਆਂ ਆ ਰਹੀਆਂ ਨੇ ਇਹ ਤਸਵੀਰਾਂ ਆ ਰਹੀਆਂ ਨੇ ਜਿਹੜਾ ਸੰਗਰੂਰ ਦੇ ਸਬਡਿਵੀਜ਼ਨ ਪੁਆਣੀ ਘਰ ਤੋਂ ਜਿੱਥੇ ਤੁਹਾਨੂੰ ਰੋਂਦੇ ਕਰਲਾਉਂਦੇ ਮਾਤਾ ਪਿਤਾ ਨਜ਼ਰ ਆਉਣਗੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਦੋ ਨੌਜਵਾਨ ਅੱਜ ਪੇਪਰ ਇਹ ਹਾਲਾਤਾਂ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ ਜਿੱਥੇ ਪੂਰੇ ਸੂਬੇ ਦੇ ਅੰਦਰ ਸੁਬਾ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਚੜਾਈ ਹੋਈ ਹੈ ਉੱਥੇ ਹੀ ਜੋ ਤਸਵੀਰਾਂ ਆਉਂਦੀਆਂ ਨੇ ਉਹ ਦਿਨੋਂ ਘਦਾ ਦੇਣ ਵਾਲੀਆਂ ਆਉਂਦੀਆਂ ਨੇ ਪਰ ਅੱਜ ਦੋ ਨੌਜਵਾਨ ਕੋਹ ਨਹੀਂ ਕਰਦੇ ਰਾਮਪੁਰਾ ਰੋਡ ਦੇ ਇੱਕ ਮਕਾਨ ਦੇ ਅੰਦਰੋਂ ਉਹਨਾਂ ਦੀ ਡੈੱਡ ਬਾਡੀ ਮਿਲੀ ਹੈ ਜਾਣਕਾਰੀ ਮਿਲੀ ਹੈ ਕਿ ਦੋਵੇਂ ਨੌਜਵਾਨ ਜਿਨ੍ਹਾਂ ਚੋਂ ਇੱਕ ਰਣਜੀਤ ਸਿੰਘ ਪੁੱਤਰ ਹਰਨੇਕ ਸਿੰਘ ਉਮਰ 36 ਸਾਲ ਅਤੇ ਉਸ ਦੇ ਨਾਲ ਉਸ ਦਾ ਦੋਸਤ ਬੰਨੀ ਪੁੱਤਰ ਸੁਖਪਾਲ ਸਿੰਘ ਉਮਰ 22 ਸਾਲ ਦੋਵੇਂ ਰੰਪਲਰ ਰੋਡ ਦੇ ਇੱਕ ਘਰ ਤੁਸੀਂ ਮਾਤਾ ਪਿਤਾ ਨੇ ਫੋਨ ਕੀਤਾ ਜਦੋਂ ਬੱਚਿਆਂ ਨੇ ਫੋਨ ਨਾ ਚੱਕੇ ਤਾਂ ਉੱਥੇ ਜਾ ਕੇ ਦੇਖਿਆ ਗੇਟ ਤੋੜ ਕੇ ਦੇਖਿਆ ਤਾਂ ਦੋਵੇਂ ਨੌਜਵਾਨ ਮ੍ਰਿਤਕ ਪਾਏ ਗਏ ਨੇ ਸ਼ੱਕ ਪੜਖਟਾਇਆ ਜਾ ਰਿਹਾ ਹੈ ਕਿ ਕੋਈ ਇਸ ਤਰ੍ਹਾਂ ਦੀ ਵਸਤੂ ਹੈ ਜਿਹੜੀ ਬੱਚਿਆਂ ਨੇ ਖਾਧਿਆ ਜਿਸ ਦੇ ਨਾਲ ਮੌਤ ਹੋ ਗਈ ਹੈ ਮਾਮਲਾ ਜਾਂਚ ਪਰਤਾਲ ਹੈ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਗਿਆ ਤੇ ਜਾਂਚ ਪਰਤਾਲ ਆਰੰਭ ਦਿੱਤੀ ਹੈ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੋਵੇਂ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਸੰਗਰੂਰ ਪੇਜ ਕੀਤਾ ਗਿਆ ਤੇ ਪੁਲਿਸ ਪ੍ਰਸ਼ਾਸਨ ਜਾਂਚ ਪਰਤਾਲ ਦੇ ਵਿੱਚ ਜੁਟ ਗਈ ਹੈ ਉੱਥੇ ਹੀ ਦੋਵੇਂ ਨੌਜਵਾਨਾਂ ਦੇ ਮਾਤਾ ਪਿਤਾ ਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ ਗਿਆ ਸੋ ਦੋਵੇਂ ਨੌਜਵਾਨਾਂ ਦੀਆਂ ਮਿੱਤਕ ਦੇ ਆ ਉਸ ਮਾਰਟਮ ਦੇ ਲਈ ਪੇਜ ਦਿੱਤੀਆਂ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਦੁਖਦਾਈ ਤਸਵੀਰਾਂ ਨੇ ਦੁਖਦਾਈ ਤਸਵੀਰਾਂ ਅੱਜ ਦੁਪਹਿਰੇ 2 ਵਜੇ ਦੇ ਨੇੜੇ ਤੇੜੇ ਰਾਮਪੁਰਾ ਰੋਡ ਭਵਾਨੀਗਰ ਤੋਂ ਆਈਆਂ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਤਾ ਪਿਤਾ ਕਰਵਾਉਂਦੇ ਨਜ਼ਰ ਆ ਰਹੇ ਨੇ ਤੁਹਾਨੂੰ ਉੱਥੇ ਤੇ ਚੱਲਦੇ ਆ ਮੌਜੂਦ ਲੋਕਾਂ ਦਾ ਦੇ ਪਾਪਾ ਆਗੂ ਪਰਗੜ ਗਮੀ ਕल्याण ਵੀ ਮੌਜੂਦ ਨੇ ਉਹਨਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਜੀ ਨਾਮ ਹੈ ਜੀ ਪੀਐਸ ਗਮੀ ਕਲਿਆਣ ਮੈਂ ਸੈਂਟਰ ਵਾਲਮੀਕੀ ਸਮਾ ਇੰਡੀਆ ਤੋਂ ਪੋਮੀ ਸੀਨੀਅਰ ਮੀਤ ਪ੍ਰਧਾਨ ਹਾਂ ਜੀ ਗਮੀ ਦੀ ਅੱਜ ਜੀ ਦੋ ਘਟਨਾ ਵਸਪਰੇ ਨੇ ਦੋ ਨੌਜਵਾਨਾਂ ਦਾ ਜਿਹੜੇ ਮੌਤ ਹੋ ਗਈ ਕੀ ਚਾਹ ਹਾ ਜੀ ਜਿਹੜੇ ਦੋ ਨੌਜਵਾਨ ਸੀਗੇ ਸਾਡੇ ਦਲਿਤ ਸਮਾਜ ਚੋਂ ਸੀ ਓ ਵਾਲਮੀਕੀ ਸਮਾਜ ਚੋਂ ਸੀਗੇ ਇਹ ਦੋਵੇਂ ਵੈਸੇ ਦਾ ਮੁੰਡੇ ਅੱਜ ਤੱਕ ਤਾਂ ਅਸੀਂ ਇਹ ਕਹਿ ਸਕਦੇ ਵੀ ਸਾਨੂੰ ਠੀਕ ਸੀ ਕਿ ਕੋਈ ਐਡਾ ਦਾ ਸਾਨੂੰ ਕੋਈ ਲੱਗਦਾ ਨਹੀਂ ਸੀਗਾ ਪਰ ਜੋ ਅੱਜ ਉਹਦੀ ਉਹਨਾਂ ਦੀ ਅਸੀਂ ਆਨ ਦੀ ਸਪੋਰਟ ਜਾ ਕੇ ਉੱਤੇ ਡੈੱਡ ਬੋਡੀਆ ਦੇਖਿਆ ਨੇ ਉਹ ਤੋਂ ਸਾਨੂੰ ਜਿਆਦਾ ਇਹ ਲੱਗਦਾ ਜੀ ਕੋਈ ਜ਼ਹਿਰੀਲੀ ਚੀਜ਼ ਖਾਦੀ ਹੋਈ ਆ ਜਾਂ ਉਹਨਾਂ ਨੇ ਕੋਈ ਜ਼ਹਿਰੀਲੀ ਟੀਕਾ ਵਗੈਰਾ ਉਹਨਾਂ ਨੇ ਕੋਈ ਲਾਇਆ ਹੋਇਆ ਹੈ ਕਿੰਨੀ ਉਮਰ ਸੀ ਜਿਹੜੀ ਦੋਨਾਂ ਇਹ ਜਿਹੜਾ ਰਣਜੀਤ ਸਿੰਘ ਸੀਗਾ ਵੱਡਾ ਸੀਗਾ ਮੁੰਡਾ ਇਹਦੀ ਰੈਗੀ ਜੀ ਕੋਈ 35 36 ਸਾਲ ਦੀ ਜਿਹੜਾ ਛੋਟਾ ਮੁੰਡਾ ਸੀਗਾ ਬੋਨੀ ਉਹਦੀ ਤਕਰੀਬਨ ਲੱਗੀ ਸੀ 21 ਸਾਲ ਦੀ ਕੀ ਕੰਮ ਸੀ ਉਹਦਾ ਕੀ ਜਿਹੜਾ ਸੀਗਾ ਆਪਣਾ ਦੋ ਮੁੰਡੇ ਆਪਣੇ ਘਰ ਦੇ ਕੰਮ ਦੇਖਦੇ ਸੀਗੇ हां जुड़े जुड़े जे ਘਰ ਦੇ ਕੰਮ ਲੈ ਕੇ ਕਿ ਇਹਨੇ ਕੋਈ ਮੈਨਫਾਰਮ ਫਰਮ ਪਾਇਆ ਰਿਹਾ ਸੀ ਕਿ ਆਪਣੇ ਰਵੀ ਜੋ ਵੱਡਾ ਮੁੰਡਾ ਸੀ ਰਣਜੀਤ ਇਹਨੇ ਘਰ ਹੀ ਕੋਈ ਬਾਕੀ ਕਰਦੇ ਹੀ ਆਪਣਾ ਕੰਮ ਦੇਖਦੇ ਸੀਗੇ ਸਮਝੀ ਕਿਸ ਤਰ੍ਹਾਂ ਦੇਖਦੇ ਹਾਂ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਘਟਨਾਵਾਂ ਹੋ ਆਪਣੇ ਨੌਜਵਾਨਾਂ ਦੀ ਹਾਂਜੀ ਅਸੀਂ ਇਸ ਮਹੀਨੇ ਦੇ ਵਿੱਚ ਹੀ ਜ਼ਿਆਦਾ ਅਸੀਂ ਲੋਡ ਕੀਤਾਗਾ ਵੀ ਇਸ ਪੂਰੇ ਮਹੀਨੇ ਮਹੀਨੇ ਦੇ ਵਿੱਚ ਭਰਤਭਰ 7-8 ਨੌਜਵਾਨ ਨੇ ਜਿਹੜੇ ਇਸ ਸ਼ਹਿਰ ਦੇ ਅਚਾਨਕ ਗਏ ਨੇਗੇ ਸਾਰੇ ਜਿਹੜੇ ਕੀ ਆਪਾਂ ਵਧੀਆ ਕਹਿ ਸਕਦੇ ਹਾਂ ਮੁੰਡਿਆਂ ਨੂੰ ਜਿਨ੍ਹਾਂ ਨੂੰ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਜਾਂ ਇਸੇ ਗਲਤ ਰਾਹ ਤੇ ਪੈਣਗੇ ਤੇ ਅਚਾਨਕ ਹੀ ਬੱਚੇ ਇਸ ਪਾਸੇ ਤੁਰ ਹੀ ਜਾਂਦੇ ਨੇ ਤੇ ਆਪਣੀ ਜਵਾਨੀ ਜਿਹੜੀ ਆ ਪੰਜਾਬ ਦੀ ਖਤਮ ਹੋ ਜਾਂਦੀ ਹੈ ਕੀ ਲੱਗਦਾ ਵੀ ਨੌਜਵਾਨ ਜਿਹੜਾ ਨਸ਼ਿਆਂ ਨੂੰ ਵੱਧ ਰੁਝਾਨ ਕਿਉਂ ਹੋ ਰਿਹਾ ਨੇ ਇਹ ਤਾਂ ਜੀ ਮੈਂ ਤਾਂ ਹੀ ਕਹਿ ਸਕਦਾ ਕਿ ਜੇ ਸਾਡੇ ਨਾਲ ਜਿਹੜਾ ਸਰਕਾਰ ਹੈਗੀ ਸਰਕਾਰਾਂ ਦੀ ਢਿੱਲੇਗੀ ਤੇ ਤਾਂ ਇਹ ਜਿਹੜੀ ਸਰਕਾਰ ਸੀਗੀ ਇਹ ਕਹਿੰਦੀ ਸੀ ਵੀ ਸਾਨੂੰ ਤੁਸੀਂ ਮੌਕਾ ਦਿਓ ਤੇ ਅਸੀਂ ਸਬਾਇਆ ਕਰਾਂਗੇ ਖਤਮ ਕਰਾਂਗੇ ਚਿੱਟੇ ਦਾ ਨਸ਼ਿਆਂ ਦਾ ਤੇ ਤੁਹਾਡੇ ਵੀ ਤੁਹਾਨੂੰ ਵੀ ਸਰਵੇ ਕੀਤਾ ਤੁਸੀਂ ਤਾਂ ਰੋਜ਼ ਰਹਿੰਦੇ ਨਾ ਇਹਨਾਂ ਚੀਜ਼ਾਂ ਚ ਤੇ ਸਾਡੇ ਵੀ ਸਰਵੇ ਚ ਆਇਆ ਪਿਆਗਾ ਕਿ ਪਹਿਲਾਂ ਨਾਲੋਂ ਜ਼ਿਆਦਾ ਨਸ਼ਾ ਪਿੰਡ ਪਿੰਡ ਸ਼ਹਿਰ ਸ਼ਹਿਰ ਦੇ ਵਿੱਚੋਂ ਆਇਆ ਪਿਆਗਾ ਤੇ ਮੈਂ ਇੱਥੇ ਜਿਹੜੇ ਸਾਡੇ ਲੋਕਲ ਐਮਐਲਏ ਪਾਰਟੀ ਬਾਜ਼ੀ ਤੋਂ ਉੱਠ ਕੇ ਬੀਬਾ ਨੂੰ ਮੈਂ ਬੇਨਤੀ ਕਰਦਾ ਕਿ ਬਾਕੀ ਗੱਲ ਜਿਵੇਂ ਛੱਡ ਕੇ ਆਪਣੇ ਜਿਹੜੇ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਇੱਧਰ ਧਿਆਨ ਦੇਣ ਪੁਰਸ਼ ਪ੍ਰਸ਼ਾਸਨ ਨੂੰ ਕੰਮ ਕਰਨ ਤੇ ਜਿਹੜਾ ਜਿੱਥੇ ਵੀ ਕਿਤੇ ਕੋਈ ਚਿੱਟਾ ਵਿਕਦਾ ਜਾਂ ਕੋਈ ਇਸ ਪੱਧਰ ਉੱਪਰ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਉਹਨਾਂ ਨਾਕਮਾਂ ਦੀ ਜਿਹੜੀ ਅੰਤਿਮ ਦੇ ਆ ਉਹ ਲੈਕਚਰ ਨੇ ਹਾਂ ਉਹ ਡਿਪਟੀ ਸਾਹਿਬ ਖੁਦ ਜੀ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਨਾਲ ਤਕਰੀਬਨ ਬਹੁਤ ਵਧੀਆ ਕੰਮ ਕਰ ਰਿਹਾ ਹੈ ਸਵੇਰ ਦਾ ਉੱਥੇ ਹੀ ਹੈਗਾ। ਪੂਰੀ ਉਹਨਾਂ ਨੇ ਆਪਣੇ ਆਮਦਾਰ ਦੀ ਜਿਤਾਈ ਹੈ ਸਾਡੇ ਨਾਲ ਤੇ ਸਾਨੂੰ ਭਰੋਸਾ ਵੀ ਦਿਵਾਇਆ ਵੀ ਜਿੱਦਾਂ ਵੀ ਪੋਸਟਮਾਰਟਮ ਚ ਜਾਂ ਜਿੱਦਾਂ ਵੀ ਗੱਲ ਸਾਹਮਣੇ ਆਊਗੀ ਉਸ ਹਸਾਬ ਨਾਲ ਹੀ ਇਹਨਾਂ ਬੱਚਿਆਂ ਦੀ ਕਾਰਵਾਈ ਹੋਊਗੀ। ਪੁਲਿਸ ਦੇ ਸਾਨੂੰ ਵੈਸੇ ਪੂਰਾ ਭਰੋਸਾ ਵੀ ਹੈ ਸਾਡੇ ਇੱਥੇ ਮਾਨ ਗੁਰਦੀਪ ਸਿੰਘ ਦਿਓਲ ਜੀ ਐਸਐਸਓ ਸਾਹਿਬ ਗੁਰਨਾਮ ਸਿੰਘ ਬਮਾਰ ਜੀ ਨੇਗੇ ਦੋਵੇਂ ਬਹੁਤ ਵਧੀਆ ਤਕਰੀਬ ਨੂੰ ਕੰਮ ਕਰ ਰਹੇ ਨੇ ਪਰ ਜਿਹੜਾ ਚਿੱਟੇ ਦਾ ਰੁਝਾਨ ਜਾਂ ਨਸ਼ੇ ਦਾ ਰੁਝਾਨ ਵਧੀ ਇੰਨਾ ਹੋਇਆ ਪਿਆਗਾ ਵੀ ਮੇਰੇ ਮੇਰੇ ਹਿਸਾਬ ਨਾਲ ਵੀ ਇੱਥੇ ਦੁੱਗਣੀ ਤਿੱਕਣੀ ਫੋਰਸ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵਧਾ ਦੇਣਾ ਚਾਹੀਦਾ ਹੈਗਾ ਤੇ ਮੇਰੇ ਹਿਸਾਬ ਨਾਲ ਵੀ ਪਿੰਡਾਂ ਦੇ ਵਿੱਚ ਹੋਰ ਚੌਕੀਆਂ ਖੋਲ੍ਹ ਦੇਣੀਆਂ ਚਾਹੀਦੀਆਂ ਨੇ ਕਿਉਂਕਿ ਜਿਹੜੇ ਚਿੱਟੇ ਜੋ ਵੇਚਦੇ ਨੇ ਉਹਨਾਂ ਤੇ ਨੱਕ ਪਾਈ ਜਾਵੇ ਜੀ ਕੀ ਨਾਮ ਹੈ ਜੀ ਗੁਰਨਾਮ ਕ੍ਰਿਸ਼ਨ ਕੁਮਾਰ ਹੈ ਮਾ ਜਿਹੜੀ ਬਸਰੀਏ ਦੋ ਨੌਜਵਾਨਾਂ ਦੀ ਜਿਹੜੀ ਮਸਾ ਆਹ ਜੋ ਕਰਨਾ ਹੈ ਵਪਰੇ ਸਾਡੇ ਦੋ ਭਾਈ ਸੀਗੇ ਇੱਕ ਵੱਡਾ ਜੀ ਇੱਕ ਛੋਟਾ ਜਿਹਾ ਉਹਨਾਂ ਵੀ ਚਾਨਕ ਉਹ ਬੜੇ ਤੱਕੇ ਸਾਨੂੰ ਕਮਰੇ ਤੇ ਡੋਟੇ ਮਿਲ ਜਾਨੀ ਕਿਸ ਤਰ੍ਹਾਂ ਦੇਖਦੇ ਹਾਂ ਜਿਹੜੀ ਨੌਜਵਾਨੀ ਪੀੜੀ ਆ ਨਸ਼ਿਆਂ ਦੇ ਵੱਲ ਜਾ ਰਹੀ ਹੈ ਬੇਰੁਜ਼ਗਾਰ ਬੱਚੇ ਕੀ ਕਰਨਗੇ ਨਸ਼ਾ ਬੰਦੀ ਜਾਣਗੇ ਇਹ ਨਸ਼ਿਆਂ ਨੂੰ ਰੋਕਣ ਵਾਸਤੇ ਸਰਕਾਰ ਜਿਹੜੀ ਪੰਜਾਬ ਸਰਕਾਰ ਆਪਣੀ ਉਹੀ ਤਰ੍ਹਾਂ ਫੇਲ ਹੈ ਜਿਨੋਂ ਦਿਨ ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਨੇ ਇਹ ਵੱਲੋਂ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਦਾ ਇਨਾ ਕੋਈ ਹੈ ਨਹੀਂ ਘਟਿਆ ਨਾ ਇਹ ਨੌਜਵਾਨਾਂ ਦੇ ਪਰਿਵਾਰ ਦੇ ਵਿੱਚ ਕਾਨਫਰੰਸ ਨੌਜਵਾਨ ਜਿਹੜਾ ਮੁੰਡਾ ਰਣਜੀਤ ਸਿੰਘ ਰਵੀ ਹੈਗਾ ਉਹ ਤਾਂ ਕਾਰੇ ਖਾਲੀ ਹੋ ਗਏ ਸਾਰੇ ਮੰਮੀ ਡੈਡੀ ਭਰਾ ਹੁਣ ਇਕੱਲਾ ਸੀਗਾ ਜੀ ਇਹ ਹੁਣ ਘਰ ਚ ਕੋਈ ਨਹੀਂ ਰਹਿ ਗਿਆ ਇਸ ਤਰ੍ਹਾਂ ਜਿਹੜਾ ਛੋਟਾ ਮੁੰਡਾ ਸੀਗਾ ਚੋਤਨ ਭਾਈ ਨਵੇਂ ਪਰ ਉਹ ਵਿਧਵਾਤਾ ਦੀ ਜਰੂਰਤ ਨਹੀਂ ਇਸ ਤਰ੍ਹਾਂ ਦੇਖਦੇ ਆ ਪ੍ਰਸ਼ਾਸਨ ਨੇ ਲਗਾਤਾਰ ਜਿਹੜਾ ਕਹਿੰਦਾ ਰੇਡਾਂ ਕਰ ਰਿਹਾ ਪਰ ਫਿਰ ਵੀ ਜਿਹੜਾ ਨਸ਼ਾ ਜਰਾ ਪ੍ਰਸ਼ਾਸਨ ਕਰਤਾ ਹੈ ਵੀ ਪਰ ਰਿਜ਼ਲਟ ਨਹੀਂ ਮਿਲ ਰਿਹਾ ਗੱਲ ਹੋ ਰਹੀ ਜਿਦਾ ਮਰਤ ਪਾਉਣਾ ਫਰਨਾ ਸੀ ਜੰਨਾਂ ਨੇ ਸੈਂਟਰ ਚ ਪੁਲਿਸ ਬਲਾਕੇ ਪੁਲਿਸ ਬਲਾਕੇ ਮੈਂਟਲ ਮੈਂਟਲ ਨੂੰ ਚੱਕ ਲੈਣਾ ਕੀ ਗੱਲ ਨਸ਼ੇ ਵਿੱਚ ਚੱਕੇ ਜਾਂਦੇ ਆ ਜੇ ਉਮੀ ਕਾਰਵਾਈ ਇਹ ਨਸ਼ਾ ਕਰ ਰਹੇ ਨਾ ਤਾਂ 5 ਮਿੰਟ ਦੇ ਵਿੱਚ ਅੱਛਾ ਬਾਇ ਹੋਈ ਗਈ ਨਸ਼ੇ ਦਾ ਚਟੇ ਦਾ ਕੀ ਮੰਗ ਕਰੀ ਅਸੀਂ ਪੁਲਿਸ ਤੋਂ ਪ੍ਰਸ਼ਾਸਨ ਤੋਂ ਮੰਗਦੇ ਗਏ ਜਿਹੜੇ ਨਸ਼ਾ ਵੇਚ ਰਹੇ ਨੇ ਕੁਝ ਵੀ ਕਰ ਰਹੇ ਨੇ ਗਲਤ ਅੰਸਰ ਉਹਨਾਂ ਦਾ ਹੱਥ ਪਈ ਜਾਵੇ ਤਾਂ ਪੰਜਾਬੀ ਜਿਹੜੀ ਜ਼ਬਾਨ ਹੈ ਉਹਨੂੰ ਸਦਾ ਜਾਵੇ ਨਾ ਮੈਂ ਵੀ ਮੇਰਾ ਨਾਮ ਪੁੱਛ ਰਹੇ ਜੀ ਜੀ ਉਹ ਜਿਹੜੀ ਕੁਦਰਜੀ ਅੱਜ ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਕੀ ਕਰ ਜਿਹੜੇ ਦੋ ਮੁੰਡੇ ਦੀ ਮੌਤ ਹੋਈ ਉਹ ਸਾਡੇ ਪਰਿਵਾਰਕ ਸੀ ਨੀ ਤੇ ਉਹ ਉਹ ਡੋਜ਼ ਕਰਕੇ ਹੋਈ ਹੈ ਜੀ ਨਸ਼ੇ ਕਰਕੇ ਖੰਡਾ ਦੇਖਦੇ ਨੌਜਵਾਨੀ ਪੀੜ੍ਹੀਆਂ ਜਿਹੜੀ ਲਗਾਤਾਰ ਜਿਹੜੇ ਨਸ਼ੇ ਦੇ ਵਿੱਚ ਹੁੰਦੇ ਹੋਏ ਬਰੇ ਮੈਂਣਾ ਆਪ ਨੂੰ ਵਿੱਚ ਜਿਮ ਸਟੇਡੀਅਮ ਵਿੱਚ ਲੈ ਆਤਾ ਹੋਇਆ ਮੈਂ ਕਹਿੰਦਾ ਕਿ ਜਿਮ ਲਗਾਓ ਕੋਈ ਨਸ਼ੇ ਤੋਂ ਦੂਰ ਰਹੋ ਹਾਂ ਮੈਂ ਇਹ ਕੰਮ ਤੋਂ ਬਹੁਤ ਦੂਰ ਆਈ ਮੈਂ ਹੋਰਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਦੂਰ ਰਹੋ ਫਰੇ ਹੁ ਜੋ ਨਸ਼ਾ ਇਹ ਬੜੇ ਬਗ ਰਿਹਾ ਜੀ ਇਹ ਨੌਜਵਾਨ ਤੁਹਾਡੇ ਨਾਲ ਰੋਜ਼ ਬੈਠਦੇ ਹੁੰਦੇ ਸੀਗੇ ਕਿਸ ਤਰ੍ਹਾਂ ਇਹ ਲੱਗਦਾ ਸੀ ਕਿ ਨੌਜਵਾਨ ਜਿਹੜਾ ਨਸ਼ਾ ਇਹ ਜਿਹੜਾ ਰਵੀ ਸਿੰਘ ਜੀ ਇਹ ਸਾਡਾ ਪਰਿਵਾਰਿਕ ਹੀ ਸੀ ਜੀ ਮੇਰੇ ਚਾਚਾ ਵੀ ਲਾਈਡ ਸੀ ਹਾਂ ਜੀ ਜਿਹੜਾ ਛੋਟਾ ਭਰਾ ਸੀ ਉਹ ਵੀ ਪ੍ਰਤੀਭੂਜਾ ਲੱਗਦਾ ਸੀ ਆਪਣਾ ਹਾਂ ਜੀ ਲੱਗਦਾ ਸੀ ਵੀ ਉਹ ਇਸ ਤਰ੍ਹਾਂ ਜਿਹੜਾ ਨਸ਼ੇ ਕਰਦੇ ਨਹੀਂ ਉਹ ਲੱਗਦਾ ਨਹੀਂ ਸੀ ਵੀ ਉਹ ਨਸ਼ੇ ਕਰਨਗੇ ਐ ਵੈਸੇ ਤੁਸੀਂ ਕੀ ਸਮਝਦੇ ਹੋ ਕਿ ਜਿਹੜਾ ਨੌਜਵਾਨ ਕਿਰੇ ਨਸ਼ਾ ਕਰਨੀ ਕਿਉਂ ਜਿਹੜਾ ਕਹਤਾਂ ਕਿ ਇਹ ਵੀ ਬੇਰੋਜ਼ਗਾਰੀ ਇੰਨੀ ਹੈ ਜੀ ਕੰਮ ਹੈ ਨਹੀਂ ਪਰ ਉਹ ਨਸ਼ਾ ਵਾਲੇ ਜਾਣਗੇ ਨਹੀਂ ਕੀ ਮੰਗ ਕਰਦੇ ਮੰਗਤਾਜੀ ਕਹਿੰਦੇ ਜੋ ਹੁਣ ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਦੇ ਮੱਤ ਪਾਈ ਜਾਵੇ ਸਰਕਾਰ ਤੋਂ ਵੀ ਮੰਗ ਕਰਦੇ ਜੀ ਉਹਨਾਂ ਦੇ ਮੱਤ ਪਾਈ ਜਾਵੇ ਜੀ ਇਹਨੂੰ ਰੋਕਿਆ ਨਹੀਂ ਸਰ ਅੱਜ ਜਿਹੜੀ ਰਾਮਪੁਰਾ ਰੋਡ ਤੇ ਘਟਨਾ ਵਾਪਰੀ ਆ ਦੋ ਡੈੱਡ ਬੋਡੀਆਂ ਮਿਲਣੀਆਂ ਇਸ ਵਜ੍ਹਾ ਕਰਕੇ ਮਿਲੀਆਂ ਅੱਜ ਸਾਨੂੰ ਇਤਲਾਹ ਮਿਲੀ ਸੀ ਪੀ ਰਾਮਪੁਰਾ ਰੋਡ ਸੁਹਾਣੀਗੜ੍ਹ ਵਿਖੇ ਰਣਜੀਤ ਸਿੰਘ ਉਰਫ ਰਵੀ ਅਤੇ ਬਨੀ ਸਿੰਘ ਨਾਂ ਦੇ ਵਿਅਕਤੀਆਂ ਦੀਆਂ ਦੋ ਡੈੱਡ ਬੋਡੀਆਂ ਕਰਦੇ ਵਿੱਚ ਪਈਆਂ ਨੇ ਜਿਹਦੇ ਤੇ ਮੌਕੇ ਤੇ ਪੁਲਿਸ ਪਾਰਟੀ ਗਈ ਹੈ ਤੇ ਉਦੋਂ ਬਾਅਦ ਜਿਹੜੇ ਹੈਗੇ ਵਾਰਸਾਂ ਨੇ ਅਜੇ ਬਿਆਨ ਨਹੀਂ ਲਿਖਾਇਆ ਹੈ ਇਸ ਸੰਬੰਧੀ ਜੋ ਵੀ ਵਾਰਸ ਬਿਆਨ ਦੇਣਗੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਵੇਗੀ ਕੋ ਜਿਵੇਂ ਮੰਤਰੀ ਜੀ ਆ ਗੱਡ ਬੋਲੀ ਦੇ ਮੌਕੇ ਤੇ ਉਹ ਗੱਡ ਹੋ ਚੁੱਕੀ ਇਸ ਜੀ ਆ ਕੇ ਦੇ ਹਾਂ ਮਰੇ ਪੈਸੇ